ਲੋਕਤੰਤਰ ਦਾ ਘਾਣ ਜੋ ਇਸ ਧਰਤੀ ਤੇ ਹੋਇਆ ਪਿਛਲੇ ਦਿਨਾਂ ਦੇ ਵਿੱਚ, ਉਹ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ। ਤਾਂ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਇਤਿਹਾਸਕ ਧਰਤੀ ਹੋ ਗਈ। ਇਹ ਕਾਰਨ ਸ਼ਾਸਕ ਬਹੁਤ ਬੇਈਮਾਨ ਹੋ ਚੁੱਕਿਆ ਆ। ਪਿਛਲੇ ਦਿਨੀਂ ਅਸੀਂ ਦੇਖਿਆ, ਇਹ ਪੰਜਾਬ ਨਹੀਂ ਹੈ, ਇਹ ਪੰਜਾਬ ਦੀ ਤਸਵੀਰ ਨਹੀਂ ਸੀ। ਇਹ ਤਸਵੀਰ ਬਣਾਈ ਇਹਨਾਂ ਆਦਮਖੋਰ ਲੋਕਾਂ ਨੇ। ਪਿੰਡ ਨੂੰ ਕੋਈ ਇਨਕਮ ਹੁੰਦੀ ਆ ਸਾਂਝੀਆਂ ਜ਼ਮੀਨ ਜਾਇਦਾਦਾਂ ਤੋਂ, ਉਹਦਾ 35-38% ਇਹ ਸਰਕਾਰਾਂ ਲੈ ਜਾਂਦੀਆਂ ਨੇ, ਮਿਲੀਆਂ ਹੋਈਆਂ ਗ੍ਰਾਂਟਾਂ ਤੇ ਰੋਕਾਂ ਲਾ ਦਿੰਦੀਆਂ ਨੇ, ਤੇ ਜੇ ਕੋਈ ਗ੍ਰਾਂਟ ਦਿੰਨੇ ਆ, ਉਹਦੇ ਵਿੱਚੋਂ ਹਿੱਸਾ ਲੈ ਲੈਂਦੇ ਨੇ। ਫਿਰ ਸਾਡੇ ਉੱਥੇ ਇੱਕ ਪੇਪਰ ਮਿੱਲ ਆ, ਉਹਨੂੰ ਜ਼ਮੀਨ ਦੀ ਨਿਸ਼ਾਨਦੇਹੀ ਕਰਾ ਰਿਹਾ ਪ੍ਰੇਮ ਸਿੰਘ ਚੰਦੂਮਾਜਰਾ, ਅਕਾਲੀ ਦਲ ਦਾ ਐਮਪੀ, ਤੇ ਉਸ ਜ਼ਮੀਨ ਦੀ ਰਜਿਸਟਰੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਰਾ ਰਿਹਾ ਬਤੌਰ ਕੈਬਨਿਟ ਮਿਨਿਸਟਰ, ਤੇ ਉਸ ਲੋਕ ਮਾਰੂ ਫੈਕਟਰੀ ਨੂੰ ਐਨਓਸੀ ਜਾਰੀ ਕਰ ਰਿਹਾ ਧੜਾ ਧੜ ਆਮ ਆਦਮੀ ਪਾਰਟੀ। ਤੇ ਜਿਹੜਾ ਬੰਦਾ 5000 ਕਰੋੜ ਰੁਪਈਆ ਲਾ ਕੇ ਫੈਕਟਰੀ ਲਾਉਣ ਲੱਗਿਆ, ਉਹ ਕੌਣ ਹੈ? ਉਹ ਬੀਜੇਪੀ ਦਾ ਬੰਦਾ। ਤੇ ਅੱਜ ਉਹਦੀ ਬਦੌਲਤ ਹੈ ਜੀ, ਉਹ ਉੱਥੇ ਬੋਲਿਆ ਹੋਇਆ ਸਰਦਾਰ ਹਮੀਰ ਸਿੰਘ ਜੀ ਉਹਨਾਂ ਦਾ ਲੈਂਡ ਪੂਲਿੰਗ ਪਾਲਿਸੀ ਕੈਂਸਲ ਕਰਾ ਗਿਆ ਉਹ ਬੋਲਿਆ ਹੋਇਆ। ਬਸ ਇੱਕੋ ਗੱਲ ਆ ਵੀ ਸ਼ਾਸਕ ਬੇਈਮਾਨ ਹੋ ਗਿਆ, ਬਹੁਤ ਜ਼ਿਆਦਾ ਖਤਰਨਾਕ ਹੋ ਗਿਆ ਔਰ ਮਾਰਨ ਮਰਾਉਣ ਤੱਕ ਪਹੁੰਚ ਚੁੱਕਿਆ। ਮਰਨ ਤੱਕ ਨਹੀਂ ਹੈਗਾ, ਮਾਰਨ ਤੇ ਮਰਾਉਣ ਤੱਕ ਪਹੁੰਚ ਚੁੱਕਿਆ, ਲੁੱਟਣਾ ਸ਼ੁਰੂ ਕਰ ਚੁੱਕਿਆ। ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼, ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਤੌਰ ਤੇ ਸਾਡੀ ਪਹਿਚਾਣ ਇਹ ਬਣ ਗਈ ਵੀ ਅਸੀਂ ਫੈਕਟਰੀਆਂ ਬੰਦ ਕਰਾਉਣੇ ਵਾਲੇ ਆ, ਪਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਅਸੀਂ ਫੈਕਟਰੀਆਂ ਬੰਦ ਕਰਾਉਣੇ ਵਾਲੇ ਨਹੀਂ ਹੈਗੇ, ਅਸੀਂ ਵਾਤਾਵਰਨ ਬਚਾਉਣੇ ਵਾਲੇ ਲੋਕ ਆ। ਅਸੀਂ ਕਿਸੇ ਕਾਰੋਬਾਰ ਦੇ, ਕਿਸੇ ਰੁਜ਼ਗਾਰ ਦੇ, ਕਿਸੇ ਰੈਵਨਿਊ ਦੇ ਜਾਂ ਕਿਸੇ ਪਾਸੇ ਕੋਈ ਮਨੀ ਜਨਰੇਟ ਹੁੰਦੀ ਆ, ਅਸੀਂ ਉਹਦੇ ਖਿਲਾਫ ਨਹੀਂ ਹੈਗੇ। ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਇਸ ਸਿਧਾਂਤ ਤੇ ਚੱਲਣ ਵਾਲੇ ਲੋਕ ਹਾਂ।
ਅੱਜ ਦੀ ਗੱਲ ਕਰਾਂ, ਸਭ ਤੋਂ ਪਹਿਲਾਂ ਤਾਂ ਮੈਂ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ ਵੀ ਇਤਿਹਾਸਕ ਸ਼ਹਿਰ ਦੇ ਵਿੱਚ ਸਾਨੂੰ ਆਉਣ ਦਾ ਤੇ ਬੋਲਣ ਦਾ ਮੌਕਾ ਦਿੱਤਾ। ਹੁਣ ਹੋ ਸਕਦਾ ਤੁਹਾਡੇ ਚੋਂ ਕੋਈ ਪੁੱਛੇ ਵੀ ਇਤਿਹਾਸਕ ਕਿਵੇਂ? ਇਤਿਹਾਸਕ ਅਸੀਂ ਤਾਂ ਕਹਿੰਦੇ ਆ ਵੀ ਇਹ ਪੰਜਾਬ ਦੀ ਉਹ ਖੂਬਸੂਰਤ ਧਰਤੀ ਆ, ਜਦੋਂ ਇਹਦੀ ਮਿੱਟੀ ਨੂੰ ਪੱਟਿਆ ਗਿਆ, ਇਹਦੇ ਵਿੱਚੋਂ ਬਹੁਤ ਅਜਬ ਚੀਜ਼ਾਂ ਨਿਕਲੀਆਂ। ਲੋਕਤੰਤਰ ਦਾ ਘਾਣ ਜੋ ਇਸ ਧਰਤੀ ਤੇ ਹੋਇਆ ਪਿਛਲੇ ਦਿਨਾਂ ਦੇ ਵਿੱਚ, ਉਹ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ। ਤਾਂ ਕਰਕੇ ਅਸੀਂ ਕਹਿੰਦੇ ਹਾਂ ਵੀ ਇਹ ਇਤਿਹਾਸਕ ਧਰਤੀ ਹੋ ਗਈ। ਇਹ ਕਾਰਨ ਸ਼ਾਸਕ ਬਹੁਤ ਬੇਈਮਾਨ ਹੋ ਚੁੱਕਿਆ। ਅੱਜ ਆਪਾਂ ਇਕੱਠੇ ਹੋਏ ਹਾਂ ਪਿੰਡਾਂ ਦੀ ਸਾਂਝੀ ਜਿਹੜੀ ਜਾਇਦਾਦ ਆ, ਉਹਨੂੰ ਬਚਾਉਣ ਦੇ ਮਸਲੇ ਦੇ ਵਿੱਚ, ਔਰ ਨਾਲ ਸੁਝਾਅ ਵੀ ਦਿੱਤੇ ਗਏ ਆ। ਜਦੋਂ ਤੁਸੀਂ ਗ੍ਰਾਮ ਸਭਾ ਦੇ ਮਤੇ ਪਾਏ, ਤਕਰੀਬਨ ਉਹ ਜਿੰਨੀਆਂ ਪੰਚਾਇਤਾਂ ਤੋਂ ਤੁਸੀਂ ਮਤੇ ਪਵਾਏ, ਉਹ ਗਰੁੱਪ ਦੇ ਵਿੱਚ ਪਾਏ ਜਾਂਦੇ ਸੀ। ਮੈਂ ਸਾਰੇ ਮਤੇ ਪੜ੍ਹੇ ਨੇ ਉਹ। ਉਹਨਾਂ ਮਤਿਆਂ ਦੇ ਵਿੱਚ ਜਿੱਥੇ ਇਹ ਦੱਸਿਆ ਗਿਆ ਵੀ ਇਹ ਜਿਹੜੀਆਂ ਸਾਂਝੀਆਂ ਥਾਵਾਂ ਨੇ, ਜਿਨ੍ਹਾਂ ਨੂੰ ਅਸੀਂ ਸ਼ਾਮਲਾਟ ਕਰਕੇ ਵੀ ਜਾਣਦੇ ਹਾਂ, ਵੀ ਇਹ ਲੋਕਾਂ ਦੀ ਪ੍ਰਾਪਰਟੀ ਆ, ਇਹ ਉਸ ਪਿੰਡ ਦੇ ਨਿਵਾਸੀਆਂ ਦੀ ਸਾਂਝੀ ਪ੍ਰਾਪਰਟੀ ਆ, ਜਿਸ ਪਿੰਡ ਦਾ ਖਸਰਾ ਨੰਬਰ ਤੇ ਮਲਕੀਤੀ ਦੇ ਵਿੱਚ ਇਹ ਜ਼ਮੀਨ ਦਾ ਟੁਕੜਾ ਜਿਹੜਾ ਦਰਜ ਆ। ਨਾਲ ਉੱਥੇ ਤੁਸੀਂ ਇਹ ਵੀ ਦੱਸਿਆ ਵੀ ਇਸ ਜ਼ਮੀਨ ਤੋਂ ਕਿਵੇਂ ਰੁਜ਼ਗਾਰ ਪੈਦਾ ਹੋ ਸਕਦਾ, ਕਿਵੇਂ ਕਮਾਈ ਤੇ ਕਿੱਤੇ ਦੇ ਸਾਧਨ ਪੈਦਾ ਹੋ ਸਕਦੇ ਆ। ਉੱਥੇ ਮਨਰੇਗਾ ਦੇ ਅਧੀਨ ਕੰਮ ਕਰਨ ਵਾਲੇ ਜਿਹੜੇ ਕਾਮੇ ਨੇ, ਜਿਨ੍ਹਾਂ ਨੂੰ ਅਸੀਂ ਸਾਡੀ ਸ਼ਾਹਮੁਖੀ ਪੰਜਾਬੀ ਦੇ ਵਿੱਚ ਕੰਮੀ ਕਰਕੇ ਜਾਣਦੇ ਹਾਂ, ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ, ਉਹਨਾਂ ਨੂੰ ਬੂਟੇ ਲਾਉਣ ਦਾ ਰੁਜ਼ਗਾਰ ਮਿਲ ਸਕਦਾ, ਬੂਟਿਆਂ ਨੂੰ ਸੰਭਾਲਣ ਦਾ ਰੁਜ਼ਗਾਰ ਮਿਲ ਸਕਦਾ, ਔਰ ਉਹ ਫਲਾਂ ਵਾਲੇ ਬੂਟਿਆਂ ਤੋਂ ਜਿਹੜੀ ਪੈਦਾਵਾਰ ਹੋਣੀ ਹੈ, ਉਹਦੇ ਨਾਲ ਸੰਬੰਧਿਤ ਪਿੰਡ ਨੂੰ ਆਪਣੇ ਪਿੰਡ ਦੇ ਵਿੱਚ ਵਿਕਾਸ ਕਰਨ ਦੇ ਲਈ ਇੱਕ ਇਨਕਮ, ਖਰੀ ਇਨਕਮ, ਜਿਹੜੀ ਉਹ ਪਿੰਡ ਦੇ ਲੋਕ ਆਪ ਮਿਹਨਤ ਕਰਕੇ ਪੈਦਾ ਕਰ ਲੈਣਗੇ, ਉਹ ਮਿਲ ਜਾਊਗੀ, ਜਿਹਦੇ ਨਾਲ ਪਿੰਡ ਦਾ ਬਹੁਪੱਖੀ ਵਿਕਾਸ ਹੋਵੇਗਾ। ਅੱਜ ਗੱਲ ਕੰਮੀਆਂ ਤੇ ਕਿਰਤੀਆਂ ਦੀ ਆ। ਇੱਕ ਛੋਟੀ ਜਿਹੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ, ਥੋੜ੍ਹੀ ਜਿਹੀ ਸਟੋਰੀ ਆ ਉਹ 2 ਕੁ ਮਿੰਟ ਦੀ। ਇੱਕ ਨਗਰ ਦੇ ਵਿੱਚ ਇੱਕ ਕੋਈ ਕਿਰਤੀ ਬੰਦਾ ਸੀ।
ਕਿਰਤੀ ਦੀ ਕੋਈ ਜਾਤ ਨਹੀਂ ਹੁੰਦੀ। ਮੈਂ ਪਹਿਲਾਂ ਇਹ ਸਾਫ਼ ਕਰ ਦੇਣਾ ਚਾਹੁੰਦਾ ਵੀ ਜਿਹੜਾ ਕਿਰਤੀ ਹੁੰਦਾ ਨਾ, ਕੰਮੀ, ਉਹਦੀ ਕੋਈ ਜਾਤ ਨਹੀਂ ਹੁੰਦੀ, ਕਰਮ ਹੀ ਉਹਦਾ ਧਰਮ ਹੁੰਦਾ। ਇੱਕ ਵਾਰ ਇੱਕ ਐਦਾਂ ਹੀ ਕੋਈ ਕਿਰਤੀ ਸੀ, ਉਹਨੇ ਐਦਾਂ ਹੀ ਇੱਕ ਜ਼ਮੀਨ ਦਾ ਟੁਕੜਾ ਲੈ ਲਿਆ, ਜਗੋਤੇ ਤੇ ਕਹਿ ਲਓ, ਠੇਕੇ ਤੇ ਕਹਿ ਲਓ, ਲੀਜ਼ ਤੇ ਕਹਿ ਲਓ, ਜਾਂ ਕਿਸੇ ਤੋਂ ਬਟਾਈ ਤੇ ਕਹਿ ਲਓ। ਉਹਨੇ ਇੱਕ ਜ਼ਮੀਨ ਦਾ ਟੁਕੜਾ ਲਿਆ, ਅੰਮ੍ਰਿਤ ਵੇਲੇ ਉੱਠ ਉੱਠ ਕੇ ਉਸ ਜ਼ਮੀਨ ਦੇ ਟੁਕੜੇ ਦੇ ਵਿੱਚ ਉਹਨੇ ਕਿਰਤ ਕੀਤੀ, ਉਹਨੂੰ ਵਾਹਿਆ, ਉਹਨੂੰ ਜੋਤਿਆ, ਉਹਨੂੰ ਸਿੰਜਿਆ, ਫਸਲ ਪੈਦਾ ਹੋਈ, ਫਸਲ ਨੂੰ ਸੰਭਾਲਿਆ, ਧੀਆਂ ਪੁੱਤਾਂ ਦੇ ਵਾਂਗਰਾਂ ਫਸਲ ਨੂੰ ਜਵਾਨ ਕੀਤਾ। ਕੁਦਰਤ ਮਿਹਰਬਾਨ ਹੋਈ, ਉਹਦੇ ਬੀਜੇ ਦਾਣਿਆਂ ਨੂੰ ਫਲ ਪਿਆ ਤੇ ਭਰਪੂਰ ਫਸਲ ਖੜ੍ਹੀ ਹੋ ਗਈ ਖੇਤ ਦੇ ਵਿੱਚ। ਜਿੱਥੇ ਕੁਦਰਤ ਮਿਹਰਬਾਨ ਹੋਈ, ਉੱਥੇ ਕੁਦਰਤ ਦਾ ਕਹਿਰ ਵੀ ਆਇਆ। ਬੇਮੌਸਮੀ ਬਰਸਾਤ ਹੋਈ, ਗੜੇਮਾਰੀ ਹੋਈ ਤੇ ਉਹ ਸਾਰੀ ਫਸਲ ਹੈ ਜਿਹੜੀ 6 ਮਹੀਨਿਆਂ ਦੀ ਮਿਹਨਤ ਸੀ, ਧੀਆਂ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਸੀ, ਉਹ ਗੜੇਮਾਰੀ ਦੇ ਵਿੱਚ ਤਬਾਹ ਹੋ ਗਈ, ਖੇਤ ਦੇ ਵਿੱਚ ਪੱਸਰ ਗਈ। ਜਦੋਂ ਬਾਰਿਸ਼ ਹਟੀ, ਉਹ ਕੰਮੀ, ਉਹ ਕਿਰਤੀ ਉਸ ਜ਼ਮੀਨ ਦੇ ਟੁਕੜੇ ਦੀ ਵੱਟ ਤੇ ਖੜ੍ਹਾ। ਹੁਣ ਉਹ ਵੱਟ ਤੇ ਖੜ੍ਹਾ ਸੋਚਦਾ, ਧਿਆਨ ਦਿਓ, ਇਹ ਤੁਹਾਡੀ ਸਾਰਿਆਂ ਦੀ ਕਹਾਣੀ ਹੈ। ਇਹ ਪੰਜਾਬ ਦੇ ਹਰ ਉਸ ਕਿਰਤੀ ਕੰਮੀ ਦੀ ਕਹਾਣੀ ਹੈ ਜਿਹੜਾ ਮਾਰ ਦੇ ਵਿੱਚ ਅੱਜ ਦੇ ਦਿਨ। ਉਸ ਜ਼ਮੀਨ ਦੇ ਟੁਕੜੇ ਦੇ ਕਿਨਾਰੇ ਪਈ ਵੱਟ ਤੇ ਉਹ ਕੰਮੀ, ਉਹ ਕਿਰਤੀ ਖੜ੍ਹਾ। ਉੱਥੇ ਖੜ੍ਹਾ ਉਹ ਸੋਚਦਾ ਵੀ ਹੁਣ ਇਹਨੂੰ ਮੈਂ ਇਕੱਠਾ ਕਿਵੇਂ ਕਰਾਂ ਜਾਂ ਇਹਨੂੰ ਵਿੱਚੇ ਵਾਹ ਦਿਆਂ, ਅਗਲੀ ਫਸਲ ਦੀ ਤਿਆਰੀ ਕਰਾਂ। 6 ਮਹੀਨੇ ਦੀ ਮਿਹਨਤ ਵਿੱਚ ਵਾਹੁਣ ਦਾ ਹੌਸਲਾ ਨਹੀਂ ਹੈ ਤੇ ਉਸ ਫਸਲ ਨੂੰ ਝਾੜੂ ਨਾਲ ਇਕੱਠਾ ਕਰ ਲਵੇ ਪੂਰਾ, ਇੰਨਾ ਦਮ ਨਹੀਂ ਹੈ। ਸੋਚਦਾ, ਉਦਾਸ ਹੋਇਆ, ਵੱਟ ਤੋਂ ਵਾਪਸ ਮੁੜਿਆ, ਜਾ ਕੇ ਖੂਹ ਤੇ ਖੜ੍ਹ ਗਿਆ। ਸੋਚਦਾ ਵੀ ਹੁਣ ਘਰ ਨੂੰ ਜਾਵਾਂ ਜਾਂ ਕਿੱਧਰ ਨੂੰ ਜਾਵਾਂ, ਕਿਤੋਂ ਮਦਦ ਮੰਗਾਂ, ਸਿਸਟਮ ਤੋਂ, ਸਰਕਾਰ ਤੋਂ। ਨਿਰਾਸ਼ਾ। ਇੱਕਦਮ ਉਸ ਕੰਮੀ ਦੀ ਨਿਗਾਹ ਉਸ ਖੂਹ ਤੇ ਕੰਢੇ ਤੇ ਖੜ੍ਹੇ ਇੱਕ ਦਰਖਤ ਤੇ ਪੈਂਦੀ ਆ। ਇੱਕਦਮ ਉਹ ਬਿਨਾਂ ਦਰਵਾਜ਼ੇ ਤੋਂ ਕੋਠੇ ਦੇ ਵਿੱਚ ਵੜਦਾ, ਉੱਥੋਂ ਰੱਸਾ ਚੱਕ ਕੇ ਉਸ ਦਰਖਤ ਦੇ ਨਾਲ ਲਟਕ ਕੇ ਫਾਹਾ ਲੈ ਲੈਂਦਾ।
ਉਹਦਾ ਪਰਿਵਾਰ ਘਰੇ ਰੋਟੀ ਪਕਾ ਕੇ ਉਡੀਕਦਾ ਵੀ ਖੇਤੀ ਗਿਆ, ਰੋਟੀ ਦੇ ਦੋ ਟੁਕੜੇ ਖਾ ਲੂ, ਮਾਰ ਬਹੁਤ ਪੈ ਗਈ, ਅਗਲੀ ਕੋਈ ਕਿਰਤ ਕਮਾਈ ਦੀ ਕੋਈ ਯੋਜਨਾ, ਕੋਈ ਸਕੀਮ ਬਣੂ। ਪਰਿਵਾਰ ਨੂੰ ਕੀ ਪਤਾ ਵੀ ਉਹ ਜਿਸ ਦਰਖਤ ਦੀ ਛਾਵੇਂ ਤੁਸੀਂ ਬਹਿੰਦੇ ਸੀ, ਜਦੋਂ ਕਿਰਤ ਕਰਦੇ ਸੀ, ਉਸੇ ਦਰਖਤ ਦੇ ਟਾਹਣੇ ਤੇ ਉਸ ਬੀਬੀ ਦਾ ਸੁਹਾਗ, ਉਹਨਾਂ ਬੱਚਿਆਂ ਦਾ ਪਿਓ, ਉਸ ਘਰ ਦਾ ਮੁਖੀ, ਜਿਸ ਖੇਤ ਦੇ ਵਿੱਚ ਉਹ ਕਿਰਤ ਕਰਦਾ ਸੀ, ਅੱਜ ਉਹ ਲਾਸ਼ ਬਣ ਕੇ ਉਸ ਦਰਖਤ ਨਾਲ ਟੰਗਿਆ ਹੋਇਆ। ਕਿਹਨੂੰ ਦੋਸ਼ ਦਈਏ? ਕੁਦਰਤ ਨੂੰ, ਜਿਹਨੇ ਪਹਿਲਾਂ ਭਰਪੂਰ ਫਸਲ ਦਿੱਤੀ ਤੇ ਫਿਰ ਕਹਿਰ ਬਣ ਕੇ ਗੜੇਮਾਰੀ ਆਈ, ਜਾਂ ਉਸ ਵਿਚਾਰੇ ਕੰਮੀ ਨੂੰ ਜਿਹੜਾ ਇਹ ਫੈਸਲਾ ਨਾ ਕਰ ਸਕਿਆ ਵੀ ਇਹ ਖਿਲਰੀ ਮੇਰੀ ਮਿਹਨਤ ਮੈਂ ਇਕੱਠੀ ਕਰਾਂ ਜਾਂ ਇਹਨੂੰ ਵਿੱਚ ਵਾਹ ਦਿਆਂ, ਜਾਂ ਜਦੋਂ ਉਹਨੇ ਉਸ ਜ਼ਮੀਨ ਦੇ ਟੁਕੜੇ ਤੋਂ ਪਿੱਠ ਕਰਕੇ ਘਰ ਵੱਲ ਨੂੰ ਤੋਰਾ ਕਰਿਆ, ਜਿੱਧਰੋਂ ਉਹ ਨਾ ਉਮੀਦ ਹੋ ਗਿਆ ਵੀ ਮੈਨੂੰ ਮਦਦ ਕਿਸੇ ਪਾਸਿਓਂ ਨਹੀਂ ਮਿਲਣੀ, ਜਾਂ ਇਸ ਗੰਦੇ ਸਿਸਟਮ ਨੂੰ ਜਿਹਨੇ ਸਾਡੇ ਲਈ ਰਸਤਾ ਕੋਈ ਨਹੀਂ ਛੱਡਿਆ ਹੈ। ਕਿਹਨੂੰ ਦੋਸ਼ ਦਈਏ? ਇਹ ਸਰਕਾਰਾਂ ਨੂੰ, ਇਹਨਾਂ ਸਿਆਸੀ ਗਿਰਝਾਂ ਨੂੰ, ਜਾਂ ਉਹ ਕਰਤੇ ਨਾਲ ਲੜੀਏ ਤੇ ਜਾਂ ਫਿਰ ਇਹਨੂੰ ਰੱਬ ਦਾ ਭਾਣਾ ਮੰਨ ਕੇ ਚੁੱਪਚਾਪ ਅੱਗੇ ਵਧ ਜਾਈਏ। ਉਹਦਾ ਪਰਿਵਾਰ ਜਾਵੇ, ਉਸ ਹੱਸਦੇ ਵਸਦੇ ਕੰਮੀ ਦੀ ਲਾਸ਼ ਨੂੰ ਉਹ ਦਰਖਤ ਤੋਂ ਉਤਾਰਦਾ ਤੇ ਉਹਦੀ ਘਰ ਵਾਲੀ ਕੀ ਕਹਿੰਦੀ ਆ ਵੀ ਹੁਣ ਵੱਡਾ ਵੀ ਕਰਨਾ, ਕਿਵੇਂ ਕਰੀਏ? ਮਤਲਬ ਭੋਗ ਵੀ ਪਾਉਣਾ ਵੀ ਕਿਵੇਂ ਕਰੀਏ, ਕਮਾਈ ਹੈ ਨਹੀਂ, ਭੋਗ ਪਾਉਣਾ। ਜਿਨ੍ਹਾਂ ਕੋਲ ਆਪ ਦੇ 15 ਦਿਨ ਦੇ ਦਾਣੇ ਅਨਾਜ ਨਹੀਂ ਹੈ, ਉਹ 100-200 ਬੰਦੇ ਦੀ ਰੋਟੀ ਦਾ ਪ੍ਰਬੰਧ ਕਿੱਥੋਂ ਕਰੂਗਾ ਜੀ? ਜਿਹੜਾ ਪਹਿਲਾਂ ਹੀ ਮਾਰ ਝੱਲ ਰਿਹਾ, ਉਹ ਕੀ ਕਰੂ ਅੱਗੇ? ਭਾਈਚਾਰਾ ਇਕੱਠਾ ਹੋਣਾ ਤੇ ਮੁੜ ਕੇ ਉਹ ਜਿਹੜਾ ਵਿਚਾਰਾ ਦਰਖਤ ਨਾਲ ਲਟਕ ਕੇ ਮਰ ਗਿਆ, ਉਹਦੇ 10-11 ਸਾਲਾਂ ਦੇ ਬੱਚੇ ਦੇ ਸਿਰ ਤੇ ਪੱਗ ਬੰਨ੍ਹ ਦਿੰਦੇ ਹਾਂ ਅਸੀਂ ਲੋਕ ਵੀ ਅੱਜ ਤੋਂ ਬਾਅਦ ਜਿਹੜੇ ਰਸਤੇ ਤੇਰਾ ਪਿਓ ਖਤਮ ਹੋਇਆ, ਜਾਂ ਅੱਜ ਤੇਰੇ ਲਈ ਵੀ ਅਸੀਂ ਉਹੀ ਰਸਤਾ ਚੁਣਤਾ ਮੁੜ ਕੇ। ਕਾਰਨ ਸ਼ਾਸਕ ਬੇਈਮਾਨ ਹੈ, ਸਰਕਾਰਾਂ ਬੇਈਮਾਨ ਨੇ।
ਕਿੱਥੇ ਜਾਈਏ? ਕਿਹਦੇ ਨਾਲ ਲੜੀਏ? ਆਪਸ ਵਿੱਚ ਲੜਦੇ ਨੇ। ਜੋ ਜਲੂਸ ਆ ਪਿਛਲੇ ਦਿਨੀ ਅਸੀਂ ਦੇਖਿਆ, ਇਹ ਪੰਜਾਬ ਨਹੀਂ ਹੈ, ਇਹ ਪੰਜਾਬ ਦੀ ਤਸਵੀਰ ਨਹੀਂ ਸੀ। ਇਹ ਤਸਵੀਰ ਬਣਾਈ ਇਹਨਾਂ ਆਦਮਖੋਰ ਲੋਕਾਂ ਨੇ। ਪਿੰਡ ਇੱਕ ਖਿਲਾਫ ਹੋਇਆ ਵਾ, ਆਪਣੇ ਪਿੰਡ ਦੇ ਹੱਕ ਦੇ ਵਿੱਚ ਹੋਇਆ ਵਾ ਵੀ ਇਹ ਸਾਡੀ ਸਾਂਝੀ ਜ਼ਮੀਨ ਹੈ, ਇਹ ਸਾਡੇ ਪਿੰਡ ਦੀ ਪ੍ਰਾਪਰਟੀ ਆ, ਅਸੀਂ ਨਹੀਂ ਦੇਣੀ। ਤੇ ਸਰਕਾਰਾਂ ਚਿੰਬੜੀਆਂ ਹੋਈਆਂ ਨੇ। ਪਿੰਡ ਨੂੰ ਕੋਈ ਇਨਕਮ ਹੁੰਦੀ ਆ ਸਾਂਝੀਆਂ ਜ਼ਮੀਨ ਜਾਇਦਾਦਾਂ ਤੋਂ, ਉਹਦਾ 35-38% ਇਹ ਸਰਕਾਰਾਂ ਲੈ ਜਾਂਦੀਆਂ ਨੇ। ਮਿਲੀਆਂ ਹੋਈਆਂ ਗ੍ਰਾਂਟਾਂ ਤੇ ਰੋਕਾਂ ਲਾ ਦਿੰਦੀਆਂ ਨੇ, ਤੇ ਜੇ ਕੋਈ ਗ੍ਰਾਂਟ ਦਿੰਨੇ ਆ ਉਹਦੇ ਵਿੱਚੋਂ ਹਿੱਸਾ ਲੈ ਲੈਂਦੇ ਨੇ। ਫਿਰ ਸਰਪੰਚ ਦੇ ਗਲ ਤੇ ਗੂਠਾ ਰੱਖ ਦਿੰਦੇ ਨੇ ਇਹ ਵੀ ਜੇ ਆ ਕਮਿਸ਼ਨ ਆ ਹਿੱਸਾ ਨਾ ਦਿੱਤਾ ਤਾਂ ਤੇਰੇ ਤੇ ਪਰਚਾ ਦਰਜ। ਇਹ ਸਿਸਟਮ ਹੈ ਜੀ, ਇਹ ਸਿਸਟਮ ਹੈ। ਅੱਜ ਸ਼੍ਰੀ ਚਮਕੌਰ ਸਾਹਿਬ ਮੋਰਚਾ ਦੀ ਟੀਮ ਇੱਥੇ ਪਹੁੰਚੀ ਆ, ਇਹ ਵੀ ਸਿਸਟਮ ਹੈ। ਅੱਜ ਤਲਵੰਡੀ ਅਕਲੀਆਂ ਦੀ ਟੀਮ ਇੱਥੇ ਬੈਠੀ ਆ, ਇਹ ਵੀ ਸਿਸਟਮ ਕਰਕੇ ਬੈਠੀ ਆ। ਅੱਜ ਮੁਸਤਫਾਬਾਦ ਵਾਲੇ ਬੈਠੇ ਨੇ, ਮੁਸ਼ਕਾਬਾਦ ਵਾਲੇ, ਇਹ ਵੀ ਸਿਸਟਮ ਹੈ। ਕਮਾਲੂ ਵਾਲੇ, ਇਹ ਵੀ ਸਿਸਟਮ ਹੈ। ਕਾਰਨ ਇਹ ਥੋਤੋਂ ਪਹਿਲਾਂ ਇਹ ਸਾਡੇ ਘਰਾਂ ਤੇ ਪੈ ਗਏ ਸੀ ਇਦਾਂ ਹੀ। ਅਜੀਬੋ ਗਰੀਬ ਕਹਾਣੀ ਆ। ਸਾਡੇ ਉੱਥੇ ਇੱਕ ਪੇਪਰ ਮਿਲ ਆ, ਉਹਨੂੰ ਜ਼ਮੀਨ ਦੀ ਨਿਸ਼ਾਨਦੇਹੀ ਕਰਾ ਰਿਹਾ ਪ੍ਰੇਮ ਸਿੰਘ ਚੰਦੂ ਮਾਜਰਾ, ਅਕਾਲੀ ਦਲ ਦਾ ਐਮਪੀ, ਤੇ ਉਸ ਜ਼ਮੀਨ ਦੀ ਰਜਿਸਟਰੀ ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਕਰਾ ਰਿਹਾ ਬਤੌਰ ਕੈਬਨਿਟ ਮਿਨਿਸਟਰ, ਤੇ ਉਸ ਲੋਕ ਮਾਰੂ ਫੈਕਟਰੀ ਨੂੰ ਐਨਓਸੀ ਜਾਰੀ ਕਰ ਰਿਹਾ ਧੜਾ ਧੜ ਆਮ ਆਦਮੀ ਪਾਰਟੀ। ਤੇ ਜਿਹੜਾ ਬੰਦਾ 5000 ਕਰੋੜ ਰੁਪਇਆ ਲਾ ਕੇ ਫੈਕਟਰੀ ਲਾਉਣ ਲੱਗਿਆ, ਉਹ ਕੌਣ ਹੈ? ਉਹ ਬੀਜੇਪੀ ਦਾ ਬੰਦਾ, ਇਹਨਾਂ ਦੀ ਟ੍ਰੇਡ ਯੂਨੀਅਨ ਦਾ ਪ੍ਰਧਾਨ ਆ ਉਹ। ਕਿਹਦਾ ਦਰਵਾਜ਼ਾ ਖੜਕਾਈਏ ਜਾ ਕੇ? ਅਖੀਰ ਦੇ ਵਿੱਚ ਆ ਲੋਕਾਂ ਦੀ ਕਚਹਿਰੀ ਰਹਿ ਜਾਂਦੀ ਆ। ਪਰ ਸਾਡੇ ਵਿੱਚ ਵੀ ਵਖਰੇਵੇਂ ਪੈ ਜਾਂਦੇ ਨੇ ਜਾਂ ਪਾ ਦਿੱਤੇ ਜਾਂਦੇ ਨੇ।
ਛੋਟੇ ਛੋਟੇ ਗਰੁੱਪਾਂ ਦੇ ਵਿੱਚ ਲੜਦੇ ਆ, ਸਾਡੀ ਖੂਬਸੂਰਤੀ ਆ, ਅਸੀਂ ਸਾਰੇ ਪੰਜਾਬ ਵਾਸਤੇ ਲੜਦੇ ਆ। ਅੱਜ ਤੁਸੀਂ ਇਹ ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ ਲੜਨ ਲੱਗੇ ਹੋ, ਤਕੜੇ ਹੋ। ਸਭ ਤੋਂ ਵੱਧ ਖੁਸ਼ੀ ਹੋਈ ਮੈਨੂੰ ਬੀਬੀਆਂ ਨੂੰ ਦੇਖ ਕੇ ਇੱਥੇ, ਤੇ ਜਿੱਦਾਂ ਦੋ ਮੇਰੀਆਂ ਸਤਿਕਾਰਤ ਭੈਣਾਂ ਬੋਲ ਕੇ ਗਈਆਂ ਨੇ, ਬਹੁਤ ਖੁਸ਼ੀ ਹੋਈ ਦੇਖ ਕੇ। ਮੇਰੀਓ ਮਾਤਾਵਾਂ, ਭੈਣੋ, ਮੇਰੀ ਬੇਨਤੀ ਆ, ਮਾਈ ਭਾਗੋ ਦੀਆਂ ਵਾਰਸ ਹੋ ਤੁਸੀਂ, ਅੱਗੇ ਹੋ ਕੇ ਲੜਾਈ ਲੜਨੀ ਪਊਗੀ। ਆਪਣੇ ਆਪ ਨੂੰ ਚੁੱਲ੍ਹੇ ਤੱਕ ਸੀਮਤ ਨਾ ਕਰੋ, ਇਹ ਤੁਹਾਡਾ ਹੱਕ ਆ। ਵੱਧ ਤੇ ਵੱਧ ਸਰਦਾਰ ਹਮੀਰ ਸਿੰਘ ਉਹਨਾਂ ਦੀਆਂ ਵੀਡੀਓ ਨੂੰ ਸੁਣਿਆ ਕਰੋ। ਉਹ ਦੱਸਦੇ ਆ ਵੀ ਆਮ ਲੋਕਾਂ ਦੀ ਤਾਕਤ ਕੀ ਆ, ਗ੍ਰਾਮ ਸਭਾ ਦੀ ਤਾਕਤ ਕੀ ਆ। ਸਾਡੇ ਚਮਕੌਰ ਸਾਹਿਬ ਇਹਨਾਂ ਨੇ ਦੱਸਿਆ, ਮੈਂ ਉਦੋਂ ਇਸ ਲੜਾਈ ਦਾ ਹਿੱਸਾ ਨਹੀਂ ਸੀ, ਵਾਤਾਵਰਨ ਦੀ ਲੜਾਈ ਦਾ, ਮੈਂ ਉਸ ਤੋਂ ਬਾਅਦ ਆਇਆ, ਪਰ ਮੈਂ ਇਹਨਾਂ ਨੂੰ ਸੁਣਿਆ ਉੱਥੇ ਬੈਠ ਕੇ ਸਾਰਾ। ਉਹ ਵੀਡੀਓ ਪੰਜਾਬ ਦੇ ਹਰ ਉਸ ਬੰਦੇ ਦੇ ਫੋਨ ਤੇ ਪਹੁੰਚੀ ਜਿਹੜਾ ਗਿਆਨ ਲੈਣਾ ਚਾਹੁੰਦਾ, ਜਿਹੜਾ ਸਿਸਟਮ ਨੂੰ ਸਮਝਣਾ ਚਾਹੁੰਦਾ। ਤੇ ਅੱਜ ਉਹਦੀ ਬਦੌਲਤ ਹੈ ਜੀ, ਉਹ ਉੱਥੇ ਬੋਲਿਆ ਹੋਇਆ ਸਰਦਾਰ ਹਮੀਰ ਸਿੰਘ ਜੀ ਉਹਨਾਂ ਦਾ ਲੈਂਡ ਪੂਲਿੰਗ ਪਾਲਿਸੀ ਕੈਂਸਲ ਕਰਾ ਗਿਆ ਉਹ ਬੋਲਿਆ ਹੋਇਆ। ਕੋਈ ਰੌਲਾ ਪਾਈ ਜਾਵੇ, ਨਹੀਂ, ਅਸਲ ਦੇ ਵਿੱਚ ਉਦੋਂ ਲੋਕਾਂ ਨੂੰ ਪਤਾ ਲੱਗਿਆ ਸੀ ਜਦੋਂ ਸ੍ਰੀ ਚਮਕੌਰ ਸਾਹਿਬ ਮੋਰਚੇ ਦੇ ਉਹ ਜਾਗਰੂਕਤਾ ਕੈਂਪ ਦੇ ਵਿੱਚ ਸਰਦਾਰ ਹਮੀਰ ਸਿੰਘ ਉਹਨਾਂ ਨੇ ਗ੍ਰਾਮ ਸਭਾ ਦੀ ਤਾਕਤ ਬਾਰੇ ਦੱਸਿਆ ਸੀਗਾ। ਪੰਜਾਬ ਨੇ ਉਹ ਮਤੇ ਪਾਏ, ਲੈਂਡ ਪੂਲਿੰਗ ਪਾਲਿਸੀ ਤਾਂ ਕੈਂਸਲ ਹੋਈ ਆ। ਤੇ ਮੈਂ ਸਭ ਤੋਂ ਵੱਧ ਧੰਨਵਾਦ ਅੱਜ ਦੇ ਦੇਣਾ ਚਾਹੂੰਗਾ ਸਾਡੇ ਵੱਡੇ ਵੀਰ ਨੇ ਅਮਿਤੋਜ ਮਾਨ ਜੀ। ਪੰਜਾਬ ਦੇ ਜਿੰਨੇ ਮੋਰਚੇ ਨੇ, ਜਿੰਨੇ ਸੰਘਰਸ਼ੀ ਲੋਕ ਨੇ, ਆਪਣੇ ਹੱਕਾਂ ਲਈ ਜਿਹੜੇ ਆਵਾਜ਼ ਚੱਕ ਰਹੇ ਨੇ, ਜੇ ਇਹਨਾਂ ਸਾਰੇ ਸੰਘਰਸ਼ੀ ਲੋਕਾਂ ਨੂੰ ਕਿਸੇ ਬੰਦੇ ਨੇ ਐ ਮੋਤੀਆਂ ਵਾਂਗੂ ਚੁੱਗ ਚੁੱਗ ਕੇ, ਐ ਧਾਗੇ ਦੇ ਵਿੱਚ ਪਰੋ ਪਰੋ ਕੇ ਇੱਕ ਮਾਲਾ ਦਾ ਰੂਪ ਦਿੱਤਾ, ਤਾਂ ਉਹ ਸਰਦਾਰ ਅਮਿਤੋਜ ਸਿੰਘ ਮਾਨ ਸਾਹਿਬ ਨੇ ਜੀ। ਇਹੋ ਜਿਹੇ ਜਾਗਰੂਕ ਲੋਕਾਂ ਦਾ ਸਾਥ ਦਿਆ ਕਰੋ, ਇਹੋ ਜਿਹੇ ਲੋਕਾਂ ਦੇ ਪਿੱਠ ਤੇ ਆ ਕੇ ਖੜਿਆ ਕਰੋ, ਜਿਹੜੇ ਬਿਨਾਂ ਕਿਸੇ ਸਵਾਰਥ ਤੋਂ ਨਿਰਸਵਾਰਥ ਹੋ ਕੇ ਲੋਕਾਂ ਦੀ ਆਵਾਜ਼ ਬਣਦੇ ਨੇ। ਤੇ ਹਰ ਇੱਕ ਚੀਜ਼ ਜਿਹੜੀ ਸਰਕਾਰ ਦੇ ਵੱਲੋਂ ਅਤਿਆਚਾਰ ਦੇ ਰੂਪ ਦੇ ਵਿੱਚ, ਕਿਰਦਾਰ ਕੁਸ਼ੀ ਦੇ ਰੂਪ ਦੇ ਵਿੱਚ, ਇਲਜ਼ਾਮਾਂ ਦੇ ਵਿੱਚ, ਭੰਡਣ ਦੇ ਰੂਪ ਦੇ ਵਿੱਚ ਆਉਂਦੀ ਆ, ਉਹਨੂੰ ਆਪਣੇ ਸਰੀਰ ਤੇ ਆਪ ਝੱਲਦੇ ਨੇ, ਕਦੇ ਸੀ ਨਹੀਂ ਕਰਦੇ, ਸਵੇਰੇ ਉੱਠ ਕੇ ਫਿਰ ਪੰਜਾਬ ਦੇ ਲਈ ਤੁਰ ਪੈਂਦੇ ਨੇ। ਸਰਕਾਰਾਂ ਨਿੰਦਦੀਆਂ ਨੇ, ਸਰਕਾਰਾਂ ਤੁਹਾਡੇ ਕੰਨਾਂ ਦੇ ਵਿੱਚ ਕੁਛ ਨਾ ਕੁਛ ਪਾਉਂਦੀਆਂ ਨੇ, ਪਰ ਇਹ ਆਵਾਜ਼ਾਂ ਬਚਾਇਓ, ਇਹ ਉਹ ਆਵਾਜ਼ਾਂ ਨੇ ਜਿਹੜੀਆਂ ਤੁਹਾਡੀ ਹਿੰਮਤ ਬਣਨਗੀਆਂ, ਤੁਹਾਡਾ ਸਾਥ ਬਣਨਗੀਆਂ ਔਰ ਤੁਹਾਡੀ ਜਿੱਤ ਵੀ ਇਹੀ ਆਵਾਜ਼ਾਂ ਬਣਨਗੀਆਂ। ਮੈਂ ਅਖੀਰ ਦੇ ਵਿੱਚ ਬਸ ਥੋਈ ਸਾਹਿਬ, ਤੁਹਾਡੀ ਸਾਰੀ ਬ੍ਰਿਗੇਡ ਦਾ, ਬੀਬੀਆਂ ਭੈਣਾਂ ਦਾ ਤੇ ਹਰ ਉਸ ਜਾਗਰੂਕ ਪੰਚ, ਸਰਪੰਚ ਤੇ ਉਹਨਾਂ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਗ੍ਰਾਮ ਸਭਾ ਦੇ ਮਤਿਆਂ ਤੇ ਦਸਤਖਤ ਕੀਤੇ, ਆਪਣੀ ਧਰਤ ਨੂੰ, ਆਪਣੀ ਜ਼ਮੀਨ ਨੂੰ, ਆਪਣੇ ਪਿੰਡ ਦੀ ਇਨਕਮ ਨੂੰ, ਆਪਣੇ ਪਿੰਡ ਦੀ ਜਿਹੜਾ ਸਾਡਾ ਚਾਰ ਚੁਫੇਰੇ ਦੀ ਖੂਬਸੂਰਤੀ ਹੈ, ਉਹਨੂੰ ਬਚਾਉਣ ਦੇ ਲਈ। ਔਰ ਖਾਸ ਤੌਰ ਤੇ ਬੇਜ਼ੁਬਾਨੇ ਜੀਵ ਜੰਤੂਆਂ ਦੇ ਘਰ ਨੇ ਜਿਹੜੇ, ਉਹ ਇਹੋ ਜਿਹੀਆਂ ਜ਼ਮੀਨਾਂ ਦੇ ਵਿੱਚ ਹੀ ਰਹਿ ਗਏ, ਬਾਕੀ ਤਾਂ ਖਤਮ ਹੋ ਗਿਆ ਸਾਰਾ ਕੁਝ। ਤੁਸੀਂ ਉਹ ਹੰਭਲਾ ਮਾਰਿਆ, ਉਹਨਾਂ ਬੇਜ਼ੁਬਾਨਾਂ ਦੇ ਘਰ ਵੀ ਬਚਾਏ ਨੇ। ਹਰ ਇੱਕ ਸੱਜਣ ਦਾ ਧੰਨਵਾਦ, ਹਰ ਉਸ ਬੀਬੀ ਭੈਣ ਦਾ ਧੰਨਵਾਦ ਜਿਨ੍ਹਾਂ ਨੇ ਇਸ ਜਿਹੜੀ ਇਹ ਸਰਕਾਰ ਦੀ ਲੁੱਟ ਹੈ, ਇਹਨੂੰ ਰੋਕਣ ਦੇ ਲਈ ਸਾਈਨ ਕੀਤੇ। ਕਦਮ ਕਦਮ ਚੱਲ ਕੇ ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ। ਮੈਂ ਉਹਨਾਂ ਲੋਕਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੂੰਗਾ ਵੀ ਤੁਸੀਂ ਹਟਣਾ ਤਾਂ ਹੈ ਨਹੀਂ, ਇਲੈਕਸ਼ਨਾਂ ਤੁਸੀਂ ਲੜਦੇ ਆ, ਲੜੋ, ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਜਿਹੜੇ ਤੁਹਾਡੇ ਪੋਸਟਰ ਛਪਣੇ ਆ ਨਾ, ਹੁਣ ਆ ਤੁਹਾਨੂੰ ਮਿਲ ਜਾਣੇ ਨੇ ਸਿੰਬਲ ਚੋਣ ਨਿਸ਼ਾਨ ਲੜਨ ਵਾਸਤੇ, ਜਿਹੜੇ ਤੁਸੀਂ ਪੋਸਟਰ ਬਣਾਉਣੇ ਆ, ਜਿਹੜੇ ਤੁਸੀਂ ਬੈਨਰ ਲਾਉਣੇ ਆ, ਚਾਹੇ ਉਹ ਡਿਜੀਟਲ ਆ ਵੀ ਫੋਨ ਤੇ WhatsApp ਤੇ ਭੇਜਣੇ ਆ, ਉਹਨਾਂ ਦੇ ਵਿੱਚ ਇੱਕ ਲਾਈਨ ਜ਼ਰੂਰ ਪਾਇਓ ਵੀ ਸ਼ਾਮਲਾਟ ਜ਼ਮੀਨ ਸਾਡੇ ਪਿੰਡਾਂ ਦੀ ਆ, ਇਹ ਅਸੀਂ ਕਿਸੇ ਨੂੰ ਵੀ ਲੁੱਟਣ ਜਾਂ ਵੇਚਣ ਨਹੀਂ ਦੇਵਾਂਗੇ। ਜੇ ਐਦਾਂ ਦਾ ਕੋਈ ਪੋਸਟਰ ਆਉਂਦਾ ਤੁਹਾਡੇ ਕੋਲ, ਇਹਨੂੰ ਕੰਪੇਨ ਦੇ ਵਿੱਚ ਆਉਂਦਾ, ਉਹਨੂੰ ਫੜ ਲਿਓ, ਉਹਨੂੰ ਦੇਖ ਲਿਓ, ਬਾਕੀਆਂ ਨੂੰ ਪਾੜ ਕੇ ਸੁੱਟ ਦਿਓ, ਕੋਈ ਲੋੜ ਨਹੀਂ ਹੈ। ਤੁਹਾਨੂੰ ਪਤਾ ਲੱਗ ਜਾਊਗਾ, ਘੱਟੋ ਘੱਟ ਕੰਪੇਨ ਤਾਂ ਚੱਲੇ, ਪਤਾ ਤਾਂ ਲੱਗੇ। ਦੇਖਦੇ ਆਂ, ਦੇਖਿਓ ਇਹਨਾਂ ਲੀਡਰਾਂ ਨੇ ਪਾਉਣਾ ਨਹੀਂ। ਇਹ ਲਿਖਣ ਆਪਣੇ ਬੋਰਡਾਂ ਤੇ, ਪੋਸਟਰਾਂ ਤੇ, ਇਹਨਾਂ ਦੇ ਲੀਡਰ ਭਾਸ਼ਣਾਂ 'ਚ ਕਹਿਣ, ਆ ਜਿਹੜੀ ਰੂਲਿੰਗ ਪਾਰਟੀ ਆ, ਇਹ ਕਹੇ, ਸਰਕਾਰੀ ਧਿਰ ਆ ਜਿਹੜੀ, ਇਹ ਕਹੇ ਵੀ ਅਸੀਂ ਸ਼ਾਮਲਾਟਾਂ ਨਹੀਂ ਜਾਣ ਦੇਵਾਂਗੇ। ਨਹੀਂ ਕਹਿਣਗੇ। ਕਾਰਨ ਡਮਰੂ ਜਿਵੇਂ ਵੱਜਦਾ, ਜਮੂਰਾ ਉਵੇਂ ਹੀ ਕੀ ਕਰਦਾ ਜੀ? ਹਾਂਜੀ, ਡਮਰੂ ਜਿਵੇਂ ਵੱਜਦਾ, ਜਮੂਰਾ ਉਵੇਂ ਹੀ ਨੱਚਦਾ, ਟਪੂਸੀਆਂ ਮਾਰਦਾ। ਹਾਥੀ ਦੇ ਪੈਰ 'ਚ ਸਾਰਿਆਂ ਦੇ ਪੈਰ ਆ ਜਾਂਦੇ ਆ। ਬਸ ਇੱਕੋ ਗੱਲ ਆ ਵੀ ਸ਼ਾਸਕ ਬੇਈਮਾਨ ਹੋ ਗਿਆ, ਬਹੁਤ ਜ਼ਿਆਦਾ ਖਤਰਨਾਕ ਹੋ ਗਿਆ ਔਰ ਮਾਰਨ ਮਰਾਉਣ ਤੱਕ ਪਹੁੰਚ ਚੁੱਕਿਆ। ਮਰਨ ਤੱਕ ਨਹੀਂ ਹੈਗਾ, ਮਾਰਨ ਤੇ ਮਰਾਉਣ ਤੱਕ ਪਹੁੰਚ ਚੁੱਕਿਆ, ਲੁੱਟਣਾ ਸ਼ੁਰੂ ਕਰ ਚੁੱਕਿਆ ਜੀ। ਹਾਜ਼ਰੀ ਪ੍ਰਵਾਨ ਕਰਿਓ। ਅੱਗੇ ਵੀ ਲੋੜ ਪਈ ਤਾਂ ਪੂਰੇ ਪੰਜਾਬ ਦੇ ਵਿੱਚੋਂ ਤੁਹਾਡਾ ਸਾਥ ਦੇਣ ਦਾ ਹੋਕਾ ਜ਼ਰੂਰ ਲਾਵਾਂਗੇ। ਜਿੰਨੇ ਜੋਗੇ ਹੋਏ ਅਸੀਂ ਤੁਹਾਡੀ ਹਰ ਇੱਕ ਪਹਿਲੂ ਤੇ ਮਦਦ ਕਰਨ ਦੇ ਲਈ ਤਿਆਰ ਰਹਾਂਗੇ ਔਰ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਹਾਨੂੰ ਮਜ਼ਬੂਤ ਕਰਾਂਗੇ। ਤੁਸੀਂ ਸਾਨੂੰ ਬੁਲਾਇਆ, ਸੁਣਿਆ, ਬਹੁਤ ਬਹੁਤ ਧੰਨਵਾਦ। ਕਿਰਤੀ ਕੰਮੀਆਂ ਨੂੰ ਅਕਾਲ ਪੁਰਖ ਸੱਚੇ ਪਾਤਸ਼ਾਹ ਨਾਨਕ ਸਾਹਿਬ ਦੀ ਇਹ ਧਰਤੀ ਬਲ ਬਖਸ਼ੇ।
ਤੇ ਤੁਸੀਂ ਤਰੱਕੀਆਂ ਕਰੋ। ਕੋਈ ਐਸਾ ਸਾਡੇ ਪਰਿਵਾਰ ਦੇ ਵਿੱਚੋਂ ਐਸਾ ਨਾ ਹੋਵੇ ਜਿਹੜਾ ਕਿਤੇ ਕਿਸੇ ਨੌਕਰੀ ਤੇ ਗਿਆ ਤੇ ਸਾਈਕਲ ਦੇ ਹੈਂਡਲ ਨਾਲ ਜਾਂ ਡੰਡੇ ਨਾਲ ਬੰਨ੍ਹਿਆ ਹੋਇਆ ਟਿਫਨ ਤੇ ਕਿਸੇ ਸੜਕ ਦੇ ਕਿਨਾਰੇ ਕਿਤੇ ਫੇਟ ਵੱਜ ਕੇ ਮਰਿਆ ਪਿਆ ਹੋਵੇ, ਤੇ ਨਾ ਹੀ ਕੋਈ ਐਸਾ ਕੋਈ ਕਿਰਤੀ ਕੰਮੀ ਹੋਵੇ ਜਿਹੜਾ ਕਿਸੇ ਦਰਖਤ ਦੇ ਨਾਲ ਲਟਕਿਆ ਵਾ ਹੋਵੇ, ਜਾਂ ਕੋਈ ਦਵਾਈ ਪੀ ਕੇ ਜ਼ਹਿਰੀਲੀਆਂ ਖੇਤਾਂ 'ਚ ਸਪਰੇਅ ਵਾਲੀਆਂ ਦਵਾਈਆਂ ਖਾ ਕੇ ਜਾਂ ਪੀ ਕੇ ਕੋਈ ਲਾਸ਼ ਨਾ ਬਣੇ। ਨਾਨਕ ਸਾਹਿਬ ਕਿਰਪਾ ਰੱਖਣ। ਇਕਜੁੱਟ ਰਹੋ, ਇੱਕ ਹੋ ਕੇ ਲੜਿਓ। ਜਜ਼ਬਾਤ ਤੇ ਜੋਸ਼ ਤੋਂ ਬਿਨਾਂ ਇਹ ਜਿੱਤ ਨਹੀਂ ਹੋਣੀ। ਦਿਮਾਗ ਤੋਂ ਕੰਮ ਘੱਟ ਲਿਓ, ਜੋਸ਼ ਤੇ ਆਪਣੇ ਜਜ਼ਬਾਤਾਂ ਤੋਂ ਕੰਮ ਵੱਧ ਲਿਓ, ਫਿਰ ਤੁਹਾਡੀ ਜਿੱਤ ਨਿਸ਼ਚਿਤ ਹੈ, ਹੋ ਕੇ ਰਹੂਗੀ। ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।